ਹਾਂਜੀ, ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਨਾ ਪੁਰਾਣੀਆਂ ਕਾਪੀਆਂ ਤੋਂ ਨਵੀਆਂ ਕਾਪੀਆਂ ਬਣਾਵਾਂਗੇ। ਉਹ ਦੇਖਿਓ ਕਿਵੇਂ ਵੀ ਅੱਗੇ ਆਪਾਂ ਛੋਟੇ ਹੁੰਦੇ ਆਪਾਂ ਬਣਾ ਲੈਂਦੇ ਸੀਗੇ ਪੜ੍ਹਦੇ ਹੋਏ ਨਾ। ਕਾਪੀ ਦੇ ਪਿਛਲੀ ਸਾਈਡ 'ਤੇ ਨਾ ਕਿੰਨੇ ਪੇਜ ਖਾਲੀ ਪਏ ਨੇ, ਵਧੀਆ ਪਏ ਨੇ, ਸਾਫ਼ ਨੇ ਪੇਜ। ਉਹ ਇੱਕ ਅੱਧਾ ਪੇਜ ਵਿੱਚ ਹੈਗਾ, ਇਹਨੂੰ ਆਪਾਂ ਕੱਢ ਦੇਵਾਂਗੇ, ਕੱਟ ਦੇਵਾਂਗੇ ਜਾਂ ਸਾਈਡ ਤੋਂ, ਜਾਂ ਫਿਰ ਇਹਨੂੰ ਵਿੱਚੋਂ ਕੈਂਚੀ ਨਾਲ ਕੱਟ ਦੇਵਾਂਗੇ, ਜਾਂ ਹੱਥ ਨਾਲ ਵੀ ਕੱਢਿਆ ਜਾਂਦਾ ਹੁੰਦਾ ਹੈ ਨਾ। ਵਿੱਚੋਂ ਬਾਕੀ ਪੇਜ ਕਿੰਨੇ ਸੋਹਣੇ ਪਏ ਨੇ। ਇਹਦਾ ਸੈਂਟਰ ਆ ਨਾ ਆਪਣਾ, ਸੈਂਟਰ ਦੇ ਵਿੱਚੋਂ ਜਿਹੜੇ ਆਪਣੇ ਇਹਦੇ ਪਿੰਨ ਜਿਹੇ ਲੱਗੇ ਹੋਏ ਹੁੰਦੇ ਨੇ, ਸਟੈਪਲਰ ਨਾਲ ਲਾਏ ਹੋਏ ਹੁੰਦੇ ਨੇ ਜਿਵੇਂ, ਉਹ ਆਪਾਂ ਇਹਨਾਂ ਦੀਆਂ ਪਿੰਨਾਂ ਜਿਹੀਆਂ ਇੱਕ ਨੇ ਕੱਢ ਲਵਾਂਗੇ। ਦੇਖਿਓ, ਆਹ ਆਪਾਂ ਪੇਚਕਸ ਲਿਆ, ਪੇਚਕਸ ਦੀ ਸਹਾਇਤਾ ਨਾਲ ਕੱਢਾਂਗੇ। ਉਹ ਹੱਥ ਨਾਲ ਕੱਢਦੇ ਆ ਨਾ, ਹੱਥ ਨਾਲ ਥੋੜ੍ਹੇ ਔਖੇ ਨਿਕਲਦੀਆਂ ਨੇ, ਹੱਥ 'ਚ ਲੱਗਣ ਦਾ ਡਰ ਹੁੰਦਾ। ਜਿਹੜਾ ਪੇਚਕਸ ਨਾਲ ਨਾ ਆਪਾਂ ਇਹਨਾਂ ਦੇ ਖੂੰਜੇ ਜਿਹੇ ਉੱਪਰ ਨੂੰ ਕਰ ਲਵਾਂਗੇ ਇਹਨਾਂ ਦੇ ਤਿੱਖੀਆਂ ਚੀਜ਼ਾਂ, ਮੂੰਹ ਜਿਹੇ ਨੇੜੇ ਇਹਨਾਂ ਦੇ ਤਿੰਨੋਂ ਪਿੰਨਾਂ ਦੇ, ਪਰ ਫਿਰ ਵੀ ਬਚਾ ਕੇ, ਕਈ ਵਾਰ ਹੱਥ 'ਚ ਲੱਗਦਾ ਵੀ ਹੈ। ਤੀਜੀ ਵੀ ਕੱਢ ਰਹੇ ਹਾਂ ਆਪਾਂ ਹੁਣ। ਆਪਾਂ ਇੱਕ ਨਹੀਂ, ਆਪਾਂ ਤਿੰਨ ਕਾਪੀਆਂ ਬਣਾਉਣੀਆਂ ਨੇ, ਉਹ ਦੇਖਦੇ ਰਹੋ ਕਿਵੇਂ ਬਣਾਵਾਂਗੇ ਆਪਾਂ। ਇਹ ਹੁਣ ਦੇਖੋ, ਇੱਧਰਲੀ ਸਾਈਡ ਤੋਂ ਕੱਢ ਲਵਾਂਗੇ। ਇੱਕ ਆਪਣਾ ਜਿਲਤਾਂ ਚਾੜ੍ਹਨ ਵਾਲਾ, ਉਹਦੇ ਨਾਲ ਕੱਢ ਲਵਾਂਗੇ, ਤਿੱਖਾ ਹੁੰਦਾ ਮੂਹਰੋਂ, ਜਿਹਦੇ ਨਾਲ ਆਪਾਂ ਜਿਲਤਾਂ ਚਾੜ੍ਹਨ ਲੱਗੇ ਹੋਲ ਕਰਦੇ ਹਾਂ। ਫਿਰ ਜਿਲਤਾਂ ਚਾੜ੍ਹਨੀ ਵੀ ਦਿਖਾ ਦਿਖਾਵਾਂਗੇ ਤੁਹਾਨੂੰ ਕਿਵੇਂ ਚਾੜ੍ਹਦੇ ਹੁੰਦੇ ਨੇ। ਉਹ ਵੀ ਆਪਾਂ ਸ਼ੁਰੂ ਦੇ ਘਰ ਵਿੱਚ ਚਾੜ੍ਹ ਲੈਂਦੇ ਹੁੰਦੇ ਪਹਿਲਾਂ ਦੇ ਹੀ। ਵਾਹਿਗੁਰੂ ਜੀ। ਆਹ ਤਿੰਨ ਪਿੰਨ ਕੱਢਤੇ ਆਪਾਂ ਨੇ, ਇਹ ਸਾਈਡ 'ਤੇ ਆਪਾਂ ਰੱਖ ਲੈਂਦੇ ਹਾਂ। ਆਪਾਂ ਸਾਈਡ 'ਤੇ ਰੱਖਤਾ। ਹੁਣ ਦੇਖਿਓ, ਇਹਨੂੰ ਆਪਾਂ ਕੱਢ ਲਵਾਂਗੇ ਵਿੱਚੋਂ। ਆਪਾਂ ਜਲਦੀ ਦੇ ਵਿੱਚੋਂ ਨਾ ਕਾਪੀ ਕੱਢ ਲਈ। ਜਿਹੜੇ ਸੈਂਟਰ ਦੇ ਵਿੱਚੋਂ ਲਾ ਲਓ ਭਾਵੇਂ ਜਿੰਨੇ ਪੇਜ ਖਾਲੀ ਨੇ ਇਹਦੇ ਪਿਛਲੀ ਸਾਈਡ ਤੋਂ, ਉਹ ਕੱਢ ਲਵਾਂਗੇ। ਠੀਕ ਹੈ, ਇੰਨੇ ਕੱਢ ਲਏ, ਪਿੱਛੋਂ ਦੋ ਕੁ ਬਾਕੀ ਬਚਣਗੇ, ਉਹ ਵਿੱਚੋਂ ਕੋਈ ਚੱਕਰ ਨਹੀਂ। ਕਾਪੀ ਫਿਰ ਵੀ ਕਾਫੀ ਵਧੀਆ ਪਈ ਹੈ, ਦੇਖੋ ਉਹਨੇ ਕੱਢ ਲਿਆ ਆਪਣੇ। ਕਾਪੀ ਮੋਟੀ ਸੀ ਪਹਿਲਾਂ ਨਾ। ਇਹ ਆਪਣਾ ਪਿੱਛੋਂ ਹੀ ਆ ਕੇ ਬੱਚੇ ਕਾਪੀਆਂ ਲਾਉਂਦੇ ਨੇ ਆਪਣੇ, ਜਦੋਂ ਪੇਪਰ ਜੇ ਸਟਾਰਟ ਹੋਣ ਵਾਲੇ ਹੁੰਦੇ ਨੇ, ਸਭ ਤੋਂ ਪਹਿਲਾਂ ਕਈ ਵਾਰ ਕਾਪੀਆਂ ਲੱਗ ਜਾਂਦੀਆਂ ਨੇ ਨਾ, ਵੀ ਕੰਮ ਕਰਨਾ ਪੈਂਦਾ, ਨਿਊ ਕਾਪੀ ਲਾਉਣੀ ਪੈਂਦੀ ਆ। ਉਹ ਕਾਪੀ ਥੋੜ੍ਹੇ ਹੀ ਆਪਣੇ ਪੇਜ ਭਰਦੇ ਨੇ, ਪਿੱਛੋਂ ਕਾਪੀ ਆਪਣੇ ਕੋਲ ਨਾ ਸਾਫ਼ ਰਹਿ ਜਾਂਦੀ ਆ। ਇਹਦਾ ਜਿਹੜਾ ਆਪਣਾ ਵਿਚਲਾ ਇੱਕ ਹੋਰ ਜੋਟਾ ਸੀਗਾ ਫਰੰਟ 'ਤੇ ਪਿੱਛੇ ਆਉਂਦਾ ਹੁੰਦਾ, ਉਹਨੂੰ ਆਪਾਂ ਕੱਢ ਕੇ ਨਾ ਦੇਖੋ ਜਿੱਥੇ ਨਾਮ ਲਿਖਿਆ ਹੋਇਆ ਸੀ, ਇਹਨੂੰ ਪਿੱਛੇ ਕਰ ਦੇਵਾਂਗੇ, ਆਹ ਦੂਜਾ ਮੂਹਰੇ ਕਰ ਲਿਆ। ਹੁਣ ਇਹਨਾਂ ਵਿੱਚ ਨਾ ਆਪਾਂ ਨੂੰ ਪਤਾ ਇਸੇ ਕਾਪੀ 'ਚ ਪਿੰਨ ਕੱਢੇ ਨੇ ਆਪਾਂ ਨੇ, ਉਹੀ ਉਹੀ ਸਾਈਡਾਂ 'ਤੇ ਪਿੰਨ ਆ ਜਾਣਗੇ ਆਪਣੇ, ਉਹੀ ਸਾਈਡ 'ਤੇ ਲਾ ਲਓ, ਉਹੀ ਜਗ੍ਹਾ 'ਤੇ ਮਤਲਬ।
ਉੱਥੇ ਉੱਥੇ ਆਪਾਂ ਪਿੰਨ ਪਾ ਲਵਾਂਗੇ। ਵੈਸੇ ਸੌਰੀ, ਅੰਦਰ ਦੀ ਪਾਉਣ ਲੱਗ ਗਏ, ਵੈਸੇ ਅੰਦਰ ਦੀ ਨਹੀਂ ਪੈਂਦਾ। ਅਜੇ ਅੰਦਰ ਦੀ ਪਿੰਨ ਪਾ ਰਹੇ ਹਾਂ ਆਪਾਂ, ਵੈਸੇ ਅੰਦਰ ਦੀ ਨਹੀਂ ਪੈਂਦਾ। ਫਿਰ ਆਪਾਂ ਅੰਦਰ ਦੀ ਪਾ ਲੈਂਦੇ ਹਾਂ। ਜੇ ਅੰਦਰ ਦੀ ਪਾਵਾਂਗੇ ਨਾ, ਬਾਹਰਲੀ ਸਾਈਡ ਤੋਂ ਨਿਕਲ ਛੇਤੀ ਜਾਊਗਾ। ਵੈਸੇ ਸੌਰੀ, ਆਪਾਂ ਨਾ ਬਾਹਰਲੀ ਸਾਈਡ 'ਤੇ ਦੀ ਪਿੰਨ ਪਾਵਾਂਗੇ। ਮੈਂ ਲਾਈਟ ਦਾ ਕੱਟ ਬਹੁਤ ਲੱਗਦਾ, ਪੱਖਾ ਲਾ ਕੇ ਵੀਡੀਓ ਬਣਾਉਂਦੇ ਆ ਤਾਂ ਠੀਕ ਆ, ਨਹੀਂ ਫਿਰ ਨਾ ਬਿਨਾਂ ਪੱਖੇ ਤੋਂ ਬਹੁਤ ਗਰਮੀ ਆਉਂਦੀ। ਐਂ ਹੁੰਦਾ ਵੀ ਇਨਵਰਟਰ ਡਾਊਨ ਨਾ ਹੋ ਜਾਵੇ ਕਿਤੇ। ਬਾਹਰਲੀ ਸਾਈਡ 'ਤੇ ਆਪਾਂ ਨੇ ਪਿੰਨ ਪਾਤੀ ਦੇਖੋ, ਅੰਦਰਲੀ ਸਾਈਡ 'ਤੇ ਆਪਾਂ ਨਾ ਪੇਚਕਸ ਨਾਲੇ ਪਿੰਨ ਨੂੰ ਮੋੜ ਦੇਵਾਂਗੇ। ਕੁਛ ਪੇਚਕਸ ਨਾਲ ਮੋੜਤਾ, ਬਾਕੀ ਫਿਰ ਆਪਾਂ ਕਈ ਵਾਰ ਹਥੌੜੀ ਨਾਲ ਵੀ ਸੈੱਟ ਕਰ ਦਿੰਦੇ ਹਾਂ। ਹੁਣ ਦੂਜੀ ਕਾਪੀ ਆਪਣੇ ਕੋਲ ਆ ਦੇਖੋ, ਦੂਜੀ ਕਾਪੀ ਦੇ ਪੇਜ ਥੋੜ੍ਹੇ ਪੇਜ ਵਾਧੂ ਸੀਗੇ, ਉਹਨੂੰ ਕੱਟਤਾ। ਜੇ ਆਪਾਂ ਜੜ੍ਹ ਚੋਂ ਕੱਢਾਂਗੇ, ਉਹ ਪਿਛਲੀ ਸਾਈਡ ਦੇ ਪੇਜ ਵੀ ਨਾਲੇ ਨਿਕਲੇ ਆਉਂਦੇ ਨੇ, ਉਹ ਆਪਾਂ ਨਹੀਂ ਕੱਢੇ ਹੈਗੇ, ਇੰਨੇ ਕੁ ਆਪਾਂ ਨਾਲ ਰੱਖ ਲਏ। ਕਦੇ ਆਪਾਂ ਜਿਲਦ ਚਾੜਾਂਗੇ, ਇਹਦੇ ਉੱਪਰ ਕਵਰ ਚੜ੍ਹਦਾ ਬੱਚਾ ਨਾ, ਉਹ ਕਵਰ ਚੜ੍ਹਨਗੇ, ਇੱਕ ਪੇਜ ਵਿੱਚ ਦਿੱਤਾ ਜਾਂਦਾ, ਇੱਕ ਪੇਜ ਵਿੱਚ ਦੇਵਾਂਗੇ ਉਹ ਫਿਰ ਦਿਸਦਾ ਨਹੀਂ। ਪਿਛਲੇ ਪਾਸੇ ਵੀ ਆਪਾਂ ਜਿਹੜੇ ਲਿਖੇ ਹੋਏ ਸੀਗੇ ਬੱਚਿਆਂ ਦੇ, ਉਹ ਵੀ ਕੱਟਤੇ ਆਪਾਂ ਦੇਖੋ। ਇੱਕ ਹੋਰ ਕਾਪੀ ਆਪਣੇ ਕੋਲ ਉਹਦੇ ਨਾਲ ਦੀ ਉਹ, ਹੁਣ ਇਹਦਾ ਵੀ ਆਪਾਂ ਐਵੇਂ ਕਰਾਂਗੇ, ਜਿੰਨੇ ਕੁ ਵਾਧੂ ਪੇਜ ਆਪਾਂ ਉਹ ਇਹਦੇ ਕੱਢ ਲਵਾਂਗੇ, ਇਹ ਜੋਟੀ ਨਿਕਲੇ ਆਉਣਗੇ ਬਚਾ ਕੇ। ਕਾਪੀ ਪਿੰਨ ਇਹਦੇ ਨਹੀਂ ਕੱਢੇ ਹੈਗੇ, ਉਹ ਤਾਂ ਨਹੀਂ ਕੱਢੇ ਕੋਈ ਦੂਸਰੀ ਕਾਪੀ ਅਲੱਗ ਆ, ਇਹ ਕਾਪੀ ਅਲੱਗ ਆ। ਪਿੰਨਾਂ ਦੀ ਜਗ੍ਹਾ ਇੱਕ ਸਾਈਡ 'ਤੇ, ਮਤਲਬ ਇੱਕੋ ਜਗ੍ਹਾ, ਸੌਰੀ, ਇੱਕੋ ਜਗ੍ਹਾ 'ਤੇ ਨਹੀਂ ਆਉਣੀ, ਥੋੜ੍ਹਾ ਬਚਾ ਕੇ ਕੱਢ ਹੋਊਗਾ। ਐਂ ਹੁੰਦਾ ਵੀ ਬੱਚੇ ਨਹੀਂ ਕਾਪੀਆਂ ਆਪਣਾ ਪੱਕਾ ਕੰਮ ਕਰਨਗੇ, ਰਾਫ ਕੰਮ ਦੇ ਵੀ ਕੰਮ ਆ ਜਾਂਦੀਆਂ ਨੇ ਇਹ। ਹੁਣ ਨਵੀਆਂ ਕਾਪੀ ਦੇ ਇੰਨੇ ਪੇਜ ਖਾਲੀ ਹੁੰਦੇ ਨੇ ਵੀ ਆਪਾਂ ਕਹਿੰਦੇ ਉਹਦੇ ਨਾਲ ਨਾ ਵੀ ਇੱਕ ਅਲੱਗ ਕਾਪੀ ਬਣਾ ਲਈ ਉਹਨਾਂ ਦੀ, ਹੈ ਨਾ, ਸਾਰੀ ਕਾਪੀ ਚੱਕਰ ਨਾਲੋਂ ਦੋ ਦੋ ਕਾਪੀਆਂ ਦੀ ਕਾਪੀ ਬਣ ਜਾਂਦੀ ਹੈ। ਉਹਦੇ ਕਿੰਨੇ ਪੇਜ ਖਾਲੀ ਨੇ ਆਪਾਂ ਮੂਹਰਲੀ ਸਾਈਡ 'ਤੇ ਨਾ ਉਹਦੇ ਲਈ ਵੀ ਪਾ ਲਾਂਗੇ, ਜਿਸ ਆਪਾਂ ਨੇ ਪੇਜ ਕੱਟੇ ਸੀਗੇ। ਜਦੋਂ ਜਿਲਦ ਚਾੜਾਂਗੇ, ਮੂਹਰਲਾ ਪੇਜ ਆਪਾਂ ਵਿੱਚ ਚਾੜ ਲਾ ਵਿੱਚ ਦੇ ਲਾਂਗੇ ਉਹਦੇ ਕਵਰ ਦੇ, ਫਿਰ ਕੁਛ ਨਹੀਂ ਪਤਾ ਲੱਗਦਾ ਵੀ ਮੂਹਰੋਂ ਕਿੰਨੇ ਉਹ ਖਾਲੀ ਸੀਗੇ।
ਆਹ ਦੇ ਪਿੰਨ ਦੀ ਜਗ੍ਹਾ ਨਾ ਅਲੱਗ ਅਲੱਗ ਆ ਗਈ ਦੋਨਾਂ ਦੀ। ਹੁਣ ਆਪਾਂ ਇੱਥੇ ਪਿੰਨ ਨਹੀਂ ਯੂਜ ਕਰਦੇ, ਇੱਥੇ ਆਪਾਂ ਨਾ ਸੂਈ ਨਾਲ ਧਾਗਾ, ਸੂਈ ਵਿੱਚ ਧਾਗਾ ਪਾ ਕੇ, ਸੌਰੀ, ਇਹਦੀ ਸਹਾਇਤਾ ਨਾਲ ਨਾ ਇਹਨੂੰ ਕਾਪੀ ਨੂੰ ਜੋੜ ਲਵਾਂਗੇ। ਥੋੜ੍ਹਾ ਜਿਹਾ ਔਖਾ, ਆਪਾਂ ਐਵੇਂ ਨਾ ਜੋੜ ਲਵਾਂਗੇ ਦੋਨਾਂ ਨੂੰ, ਦੋਨੇ ਕਾਪੀਆਂ ਜੁੜ ਜਾਣਗੀਆਂ, ਇੱਕੋ ਜਿਲਦ ਵਿੱਚ ਆ ਜਾਣਗੀਆਂ ਇਹ। ਅੰਦਰ ਆਪਾਂ ਇਹਦੇ ਗੱਠ ਦਾ ਗੱਠ ਦੇ ਲਵਾਂਗੇ। ਅੱਛਾ, ਗੱਠ ਦੇ ਲਈ ਆਪਾਂ ਨੇ ਅੰਦਰ ਗੱਠ ਦੇ ਕੇ ਧਾਗਾ ਕੱਟਤਾ ਆਪਾਂ ਨੇ। ਆਹ ਵੱਡਾ ਰਜਿਸਟਰ ਆ ਬੇਟੀ ਦਾ। ਹੁਣ ਵੱਡੇ ਰਜਿਸਟਰ ਵੀ ਦੋ ਪਏ ਨੇ ਜੀ, ਦੋਨਾਂ ਵਿੱਚੋਂ ਕਾਫੀ ਕਾਫੀ ਪੇਜ ਖਾਲੀ ਨੇ। ਭਾਵੇਂ ਬੱਚੇ ਰਾਫ ਕੰਮ ਲਾਉਣ, ਕਿਉਂਕਿ ਜੇ ਕਵਰ ਚੜ੍ਹ ਕੇ ਤਾਂ ਨਾ ਇਹ ਆਪਣਾ ਨਵਾਂ ਕੰਮ ਕਰਨ ਵਾਸਤੇ ਵੀ ਲੱਗ ਸਕਦੀਆਂ ਨੇ। ਇਹਨਾਂ ਵਿੱਚ ਵੀ ਆਪਾਂ ਦੋ ਕਾਪੀ ਨੇ ਇੱਕ ਬਣਾਵਾਂਗੇ, ਹੈ ਵੀ ਇਹਨਾਂ ਦੇ ਮੂਹਰੋਂ ਪੇਜ ਕੱਟ ਲਏ, ਉੱਥੇ ਪਾ ਲਵਾਂਗੇ ਇਹਨੂੰ ਵੀ। ਜਿੱਥੋਂ ਪੇਜ ਕੱਟੇ ਨੇ ਨਾ ਉਹਦੇ ਲਵੇ ਦੀ। ਰੱਖਣੀ ਇੱਕ ਸਾਰਾ ਧਿਆਨ ਨਾਲ। ਇਹਦਾ ਵੀ ਉਹੀ ਰੂਲ ਆ, ਮਤਲਬ ਜੇ ਆਪਾਂ ਬੱਚੇ ਕਵਰ ਚਾੜਨਗੇ, ਮੂਹਰਲਾ ਪੇਜ ਨਾ ਕਵਰ ਦੇ ਵਿੱਚ ਦੇ ਲੈਣਗੇ, ਕੁਛ ਨਹੀਂ ਪਤਾ ਲੱਗਣਾ ਵੀ ਕਾਪੀ ਨਵੀਂ ਆ ਜਾਂ ਫਿਰ ਪੁਰਾਣੀ ਆ, ਹੈ ਨਾ। ਇਹ ਚੈਨਲ 'ਚ ਵੀ ਨਾ ਆਪਾਂ ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ, ਜ਼ਰੂਰ ਸਬਸਕ੍ਰਾਈਬ ਕਰਿਓ। ਐਂ ਹੁੰਦਾ ਕੋਈ ਚੀਜ਼ ਬਣਾਉਂਦੇ ਹਾਂ, ਚਲੋ ਆਪਾਂ ਵੀਡੀਓ ਪਾ ਦਈਏ, ਕਿਸੇ ਨਾ ਕਿਸੇ ਦਾ ਫਾਇਦਾ ਹੋ ਜਾਂਦਾ, ਹੈ ਨਾ। ਆਪਾਂ ਸੂਈ ਨਾਲ ਪਹਿਲਾਂ ਕਰਕੇ ਦੇਖਿਆ ਸੀ, ਲੋਟ ਨਹੀਂ ਆਉਂਦਾ, ਫਿਰ ਆਪਾਂ ਇਹਦਾ ਵੀ ਜਿਲਦਾਂ ਜਿਲਦਾਂ ਚਾੜਨ ਵਾਲਾ ਹੁੰਦਾ ਨਾ, ਉਹਦੇ ਨਾਲ ਕਲੀ ਕਰਾਂਗੇ ਆਪਾਂ ਇਹਦੇ ਵਿੱਚ ਵੀ। ਹਾਂਜੀ, ਨਾਲ ਹਥੌੜੀ ਲੈ ਲਵਾਂਗੇ, ਹਥੌੜੀ ਦੀ ਸਹਾਇਤਾ ਨਾਲ ਕਰ ਲਵਾਂਗੇ ਕਲੀਆਂ ਇਹਦੇ ਵਿੱਚ। ਇਹ 'ਚ ਆਪਾਂ ਕਰਾਂਗੇ ਤਿੰਨ ਹੋਲ ਜੀ। ਥੋੜ੍ਹਾ ਜਗ੍ਹਾ ਦੇਖਣੀ ਵੀ ਸੈਂਟਰ ਵਿੱਚ ਆ ਜਾਵੇ ਉਹਦੇ।
ਹੁਣ ਇਹ ਕਾਪੀ ਮਤਲਬ ਰਜਿਸਟਰ ਲਾ ਲਓ, ਵਧੀਆ ਮੋਟਾ ਬਣ ਜੂ। ਜਿੰਨਾ ਇੱਕ ਰਜਿਸਟਰ ਆਮ ਹੁੰਦਾ ਨਾ ਪੰਤਾਲੀ ਕੁ ਰੁਪਏ ਵਾਲਾ ਜਿਵੇਂ ਲਾ ਲਓ, ਮੰਨ ਕੇ ਚੱਲੋ, ਓਨਾ ਕੁ ਆਪਣਾ ਇਹ ਦੋ ਦਾ ਇੱਕ ਬਣ ਗਿਆ। ਜਿਵੇਂ ਭਰੀਆਂ ਹੋਈਆਂ ਸੀਗੀਆਂ ਉਹ ਉਹ ਕਿਤੇ ਆਪਣੇ ਕੰਮ ਆ ਗਈਆਂ। ਨਹੀਂ ਬੱਚਿਆਂ ਨੇ ਪੇਜ ਪਾੜ ਪਾੜ ਕੇ ਖਰਾਬ ਹੀ ਕਰਨੀਆਂ ਸੀਗੀਆਂ ਇਹ। ਕਦੇ ਜਹਾਜ਼ ਬਣਾ ਕੇ ਚਾੜਤਾ ਬੱਚਿਆਂ ਨੇ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ। ਵਿੱਚੇ ਕੱਟੀ ਜਾਂਦੇ ਨੇ ਪੇਜ, ਕਦੇ ਕੁਛ ਬਣਾ ਲੈਂਦੇ, ਕਦੇ ਕੁਛ ਬਣਾ ਲੈਂਦੇ ਨੇ। ਹੁਣ ਦੇਖੋ ਆਪਾਂ ਨੇ ਇਹਦੇ ਵਿੱਚ ਨਾ ਧਾਗਾ ਦੋ ਤਿੰਨ ਵਾਰ ਲੰਘਾਇਆ, ਦੋ ਤਿੰਨ ਵਾਰ ਲੰਘਾ ਕੇ ਇਹਦੀ ਆਪਾਂ ਨੇ ਗੱਠ ਮਾਰਤੀ। ਗੱਠ ਥੋੜ੍ਹੀ ਜਿਹੀ ਢਿੱਲਾ ਢਿੱਲੀ ਲੱਗਦੀ ਹੈ ਨਾ, ਜਿਵੇਂ ਗੱਠ ਢਿੱਲੀ ਲੱਗ ਰਹੀ ਹੈ, ਉਹ ਅਗਲੇ ਵਿੱਚ ਦੀ ਫੇਰ ਲੰਘਾ ਕੇ ਗੱਠ ਦੇ ਲਈ ਆਪਾਂ ਨੇ ਥੋੜ੍ਹੀ ਕਸੀ ਗਈ। ਇੱਕ ਆਪਾਂ ਹੋਰ ਚੀਜ਼ ਬਣਾਵਾਂਗੇ ਕਾਪੀਆਂ ਤੋਂ ਬਿਨਾਂ ਅਲੱਗ ਇੱਕ ਹੋਰ ਚੀਜ਼ ਬਣਾਉਣੀ ਆ। ਜਿਹੜੇ ਵਾਧੂ ਪੇਜ ਹੁੰਦੇ, ਜਿਹੜੇ ਇਕੱਲੇ ਇਕੱਲੇ ਪੇਜ ਸੀਗੇ ਵਿੱਚੋਂ ਪਿੱਛੋਂ ਕੱਢੇ ਸੀਗੇ, ਮਤਲਬ ਮੂਹਰੇ ਉਹਨਾਂ ਦੇ ਕਰਿਆ ਹੋਇਆ ਸੀ ਕੰਮ, ਮੂਹਰਲੇ ਪੇਜਾਂ ਦੇ ਜੋਟਾ ਲਾ ਲਓ, ਪਿੱਛੋਂ ਜੋਟਿਆਂ ਵਿੱਚ ਆਪਾਂ ਨੂੰ ਪਾੜ ਲਏ ਸੀਗੇ, ਉਹਨਾਂ ਵੀ ਕੁਛ ਨਾ ਕੁਛ ਆਪਾਂ ਜ਼ਰੂਰ ਬਣਾਵਾਂਗੇ। ਪਹਿਲਾਂ ਆਪਾਂ ਕੱਟ ਲਈਏ, ਧਾਗਾ ਲਵੋ ਜੀ ਕੱਟਤਾ। ਹਾਂਜੀ, ਕਿੰਨੇ ਸੋਹਣਾ ਬਣ ਗਿਆ ਜੀ ਇੱਕ ਰਜਿਸਟਰ, ਬਿਲਕੁਲ ਵੱਡਾ ਰਜਿਸਟਰ ਬਣ ਗਿਆ ਇੱਕ। ਦੇਖੋ ਸੋਹਣਾ ਲੱਗਿਆ। ਆਹ ਤਿੰਨ ਕਾਪੀਆਂ ਬਣ ਗਈਆਂ ਆਪਣੇ, ਦੋ ਕਾਪੀਆਂ ਬਣ ਗਈਆਂ, ਇੱਕ ਆਪਣਾ ਰਜਿਸਟਰ ਬਣ ਗਿਆ। ਤਿੰਨੇ ਚੀਜ਼ਾਂ ਆਪਣਾ ਹੁਣ ਕੰਮ ਆਉਣ ਵਾਲੀ ਬਣ ਗਈਆਂ ਨਾ। ਕਿਤੇ ਫਾਲਤੂ ਸਿੱਟਣੀਆਂ ਸੀਗੀਆਂ ਆਪਣੇ ਲਾ ਲਓ, ਵੇਚਣੀਆਂ ਸੀ ਲਾ ਲਓ, ਭਾਵ ਲਾ ਲਓ ਹੈ ਨਾ, ਕਿਹਨੂੰ ਵੇਚ ਵੀ ਦਿੰਦੇ ਆਪਾਂ ਰੱਦੀ ਵਾਲੇ ਨੂੰ, ਕਿਤੇ ਹੁਣ ਇਹ ਆਪਣੇ ਕੰਮ ਆ ਜਾਣਗੀਆਂ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਜ਼ਰੂਰ ਜੇ ਵਧੀਆ ਲੱਗੀ ਵੀਡੀਓ ਤਾਂ। ਆੜਾ ਇਹ ਹੁਣ ਪੇਜ ਸੀਗੇ ਆਪਣੇ ਨਾ ਇਕੱਲੇ ਇਕੱਲੇ ਕੱਢੇ ਹੋਏ ਸੀਗੇ, ਉਹਨਾਂ ਨੂੰ ਸੈਂਟਰ 'ਚੋਂ ਕੱਟ ਲਿਆ ਪਹਿਲਾਂ ਆਪਾਂ ਨੇ ਲੰਬੇ ਲੋਟ, ਫਿਰ ਉਹਨਾਂ ਨੂੰ ਫੋਲਡ ਕਰਕੇ ਉੱਥੋਂ ਸੈਂਟਰ 'ਚੋਂ ਇਹਨਾਂ ਦੀ ਫਿਰ ਕੱਟ ਦੇਵਾਂਗੇ। ਇਹ ਦੇਖੋ ਕੀ ਚੀਜ਼ ਬਣੂਗੀ, ਇਹਦੀ ਇੱਕ ਅਲੱਗ ਚੀਜ਼ ਬਣੂਗੀ ਇਹਦੀ ਵੀ। ਵਾਹਿਗੁਰੂ ਜੀ। ਪਹਿਲਾਂ ਕੱਟ ਦੋ ਧਿਆਨ ਨਾਲ, ਇੱਕ ਸਰ ਕਰ ਲੈਣਾ ਕਰ ਲੈਣੇ ਨੇ ਆਪਾਂ ਨੇ ਪੇਜ। ਪੱਖਾ ਲਾਇਆ, ਪੇਜ ਉੜ ਰਹੇ ਨੇ ਤਾਂ ਕੈਂਚੀ ਰੱਖਤੀ ਉੱਪਰ ਆਪਾਂ ਨੇ। ਹੁਣ ਇੱਕ ਜਿਲਤ ਹੋਰ ਪਈ ਸੀ ਵਾਧੂ, ਇਹਦੇ ਵਿੱਚੋਂ ਆਪਾਂ ਨੇ ਪਹਿਲਾਂ ਸੈਂਟਰ 'ਚੋਂ ਕੱਢ ਲੈਣਾ ਇੱਕ ਸਾਈਡ ਦੀ ਕੱਟ ਕੇ ਪਹਿਲਾਂ, ਕਟਿੰਗ ਕਰਕੇ ਹੁਣ ਇਹਨੂੰ ਦੇਖੋ ਫੋਲਡ ਕਰਕੇ ਉੱਪਰ ਸੈਂਟਰ 'ਚ ਆਪਾਂ ਇਹਨੂੰ ਫਿਰ ਕੱਟ ਦੇਵਾਂਗੇ। ਮਤਲਬ ਕਿ ਆਪਾਂ ਜਿਹੜੇ ਆਪਣਾ ਪੇਜ ਕੱਟੇ ਨੇ ਉਹਨਾਂ ਦੇ ਨਾਪ ਦੇ ਕੱਟਣੇ ਨੇ। ਦੇਖੋ, ਨਾਪ ਦੇ ਕੱਟ ਲਿਆ ਆਪਾਂ ਨੇ, ਪੇਜਾਂ ਦੇ ਨਾਪ ਤੇ ਕੱਟ ਲਿਆ। ਦੇਖੋ ਕਿੰਨੀ ਸੋਹਣੀ ਚੀਜ਼ ਬਣੂਗੀ ਇਹ ਵੀ। ਇੱਕ ਉੱਪਰ ਲਾ ਦਿੱਤਾ ਆਪਾਂ ਨੇ, ਇੱਕ ਨੀਚੇ ਲਾ ਦੇਣਾ ਇਹ। ਦੱਸੋ ਕੀ ਬਣ ਰਿਹਾ ਇਹ? ਜਿਹੜਾ ਕੁਛ ਸੋਚ ਰਹੇ ਨਾ, ਉਹੀ ਬਣ ਰਿਹਾ। ਹੁਣ ਆਪਾਂ ਸਟੈਪਲਰ ਦੀ ਸਹਾਇਤਾ ਨਾਲ ਨਾ ਪਿੰਨ ਲਾ ਦੇਵਾਂਗੇ ਇਹਦੇ, ਤਿੰਨ ਥਾਵੇਂ ਪਿੰਨ ਲਾ ਦੇਵਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਨਾ ਬਿਲਕੁਲ ਪੇਜ ਆਹ ਸੈੱਟ ਕਰਕੇ ਸੈਂਟਰ 'ਚ ਲਾਵਾਂਗੇ ਪਿੰਨ। ਇਹ ਆਪਣੇ ਬਣ ਕੇ ਤਿਆਰ ਇੱਕ ਡਾਇਰੀ। ਅਜੇ ਵੀ ਬਹੁਤ ਸੋਹਣੀ ਬਣਾ ਨੇ, ਦੇਖਦੇ ਰਹੋ। ਹੁਣ ਦੇਖਿਓ ਆਪਾਂ ਇਹਦੇ ਨਾਲ ਕੀ ਲਾਉਣਾ। ਇੱਕ ਆਪਣੇ ਕੋਲ ਕੇ ਰੇਸ਼ਮੀ ਜਿਹਾ। ਹਾਂਜੀ, ਲਾਦਾ ਡਾਇਰੀ। ਕਿੰਨੀ ਸੋਹਣੀ ਡਾਇਰੀ ਤਿਆਰ ਹੋ ਗਈ। ਆਪਾਂ ਕੋਈ ਜ਼ਰੂਰੀ ਚੀਜ਼ ਲੱਗਦੇ ਹਾਂ, ਕੋਈ ਆਪਾਂ ਜਾਂਦੇ ਹਾਂ, ਕੋਈ ਚੀਜ਼ ਆਪਾਂ ਕਹਿੰਦੇ ਚਲ ਲਿਖ ਲੈਂਦੇ ਹਾਂ। ਉਹ ਦੇਖੋ, ਬੱਚੇ ਉੱਪਰ ਝੰਡਾ ਲਾ ਰਹੇ ਨੇ, ਵਿਸਾਖੀ ਆ ਕੱਲ੍ਹ ਨੂੰ।